ਸਵਰਾਜ ਸੱਤ ਸੌ ਚੁਤਾਲੀ four star reverse P T O, full top model ਆ, ਡਬਲ ਪੰਪ ਡਬਲ ਡਿਸਟ੍ਰੀਬਿਊਟਰ ਚ ਆ ਗਿਆ ਟਰੈਕਟਰ। ਕੀ ਡਿਮਾਂਡ ਕਰਦੇ ਹੋ?
ਇਹਦੀ ਡਿਮਾਂਡ ਆ ਜੀ ਚਾਰ ਨੱਬੇ, ਦੇ ਦਾਂਗੇ ਚਾਰ ਪੈਂਹਠ ਦਾ।
ਚਾਰ ਪੁਆਇੰਟ ਦਾ ਟਰੈਕਟਰ ਮਿਲ ਜੂ ਬਈ।
ਹਾਂਜੀ।
ਸਾਹਮਣੇ ਆ ਗਿਆ ਜੀ ਜੌਂਡੀਅਰ ਬਵੰਜਾ ਦਸ, ਬਿਲਕੁਲ ਨਵਾਂ ਟਰੈਕਟਰ ਨਾ, ਫੋਰ ਸਪੀਡ, ਬਿਲਕੁਲ ਨਵਾਂ ਟਰੈਕਟਰ ਆ।
ਹਾਂ, ਫੋਰ ਸਪੀਡ, ਪੀਵੀ ਇਕੱਤੀ ਮਾਨਸਾ ਦਾ ਨੰਬਰ ਹੈ।
ਪੀਬੀ ਇਕੱਤੀ ਮਾਨਸਾ ਦਾ ਨੰਬਰ ਆ। ਜੇ ਏਜੰਸੀ ਚ ਲੈਣ ਜਾਈਏ ਕਿੰਨੇ ਕੁ ਦਾ ਹੋਊ ਇਹ?
ਇਹ ਹੋਊ ਮੈਨੂੰ ਲੱਗਦਾ ਨੌਂ ਲੱਖ ਦਾ, ਸਾਢੇ ਅੱਠ ਦਾ।
ਠੀਕ ਆ, ਆਪਾਂ ਕਰ ਦਾਂਗੇ ਲੱਖ ਦਾ ਫਾਇਦਾ, ਸਵਾ ਲੱਖ ਦਾ, ਸਵਾ ਲੱਖ ਦਾ ਫਾਇਦਾ ਕਰ।
ਕਰ ਦਾਂਗੇ। ਹਾਂ, ਆਪਾਂ ਸਾਢੇ ਸੱਤ ਲੱਖ ਦਾ ਦੇ ਦਾਂਗੇ, ਸੱਤ ਪਚਾਸੀ ਡਿਮਾਂਡ ਆ, ਪੈਂਤੀ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo ਟਰੈਕਟਰਾਂ ਦੀ ਮੰਡੀ ਤੇ, ਤੇ ਬਾਈ ਕਾਲੇ ਨਾਲ ਕਰਾਉਣੇ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਉਹ ਠੀਕ ਹੈ ਜੀ?
ਵਧੀਆ ਜੀ, ਤੁਸੀਂ ਸੁਣਾਓ? ਬਹੁਤ ਲੰਮੇ ਟਾਈਮ ਤੋਂ ਬਾਈ ਕਾਲੇ ਬਾਈ ਨਾਲ ਵੀਡੀਓ ਬਣਾ ਰਹੇ ਆ ਆਪਾਂ।
ਵਧੀਆ ਜੀ, ਚੜ੍ਹਦੀ ਕਲਾ।
ਜ਼ਿਆਦਾਤਰ ਆਪਣੇ ਕੋਲੇ ਸਵਰਾਜ ਟਰੈਕਟਰ ਹੁੰਦੇ ਨੇ ਜੀ।
ਹਾਂ, ਅੱਠ ਸੌ ਪਚਵੰਜਾ ਹੈਗੇ ਜੀ, ਦਸ ਟਰੈਕਟਰ।
ਹਾਂ, ਅੱਠ ਸੌ ਪਚਵੰਜਾ, ਠੀਕ ਆ ਜੀ।
ਹੂੰ, ਹੂੰ।
ਪਹਿਲਾਂ ਉਰਾ ਉਹਨਾਂ ਨੇ ਦਿਖਾਉਣੇ ਆ, ਫਿਰ ਜਿਹੜੇ ਘਰੇ ਖੜੇ ਆ ਉਹ ਵੀ ਦੱਸ ਦਾਂਗੇ।
ਹਾਂਜੀ,
ਸਾਹਮਣੇ ਆ ਗਿਆ ਜੀ ਸਵਰਾਜ ਸੱਤ ਸੌ ਚੁਤਾਲੀ four star reverse P T O, full top model ਆ, ਡਬਲ ਪੰਪ ਡਬਲ ਡਿਸਟ੍ਰੀਬਿਊਟਰ ਚ ਆ ਗਿਆ ਟਰੈਕਟਰ। ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਨਵੇਂ ਆ ਜੀ ਜਮਾ, ਬਿੱਲ ਦੇ ਦਾਂਗੇ।
ਬਿੱਲ ਮਿਲ ਜੂ ਬਾਈ। ਚੌਦਾਂ ਦੇ ਟਾਇਰ ਆ ਬਾਈਕ ਵਾਲੇ, ਬਿਲਕੁਲ ਨਵੇਂ ਟਾਇਰ ਆ। ਤੇ ਘੰਟੇ ਚੱਲਿਆ ਹੋਇਆ ਬਈ ਇਹ ਟਰੈਕਟਰ ਤਿੰਨ ਕੁ ਹਜ਼ਾਰ ਤਿੰਨ ਹਜ਼ਾਰ ਪੱਚੀ ਸੌ ਦੇ ਲਗਭਗ ਟਰੈਕਟਰ ਚੱਲਿਆ ਹੋਇਆ।
ਇਹ ਚੱਲਿਆ ਜੀ ਤਿੰਨ ਹਜ਼ਾਰ ਬੱਤੀ ਸੌ।
Full top model tractor ਆ, Kirloskar ਦੇ ਇੰਜਨ ਵਾਲਾ ਟਰੈਕਟਰ ਆ, ਪੀ ਤਿੰਨ ਬਠਿੰਡਾ ਨੰਬਰ ਆ।
Kirloskar engine, Bathinda number ਆ ਜੀ।
ਇਹ ਉਹ ਟਰੈਕਟਰ ਹੈ ਜੀ, ਡਿਮਾਂਡ ਬਹੁਤ ਜ਼ਿਆਦਾ ਆ, ਕਿਰਲੋਸਕਰ ਦੇ ਇੰਜਨ ਚ ਆ।
ਹਾਂਜੀ ਹਾਂਜੀ।
ਮਾਡਲ ਜੀ
ਮਾਡਲ ਦੋ ਹਜ਼ਾਰ ਚੌਦਾਂ ਜੀ।
ਚੌਦਾਂ ਮਾਡਲ ਆ।
ਹਾਂਜੀ, ਓਰੀਜਨਲ ਆ ਜੀ,
ਤੇ ਰੰਗ ਪੇਂਟ ਦਾ ਜੀ, ਰੰਗ ਪੇਂਟ ਦਾ ਵੀ ਓਰੀਜਨਲ ਆ, ਪੂਰਾ ਸਾਫ ਟਰੈਕਟਰ ਆ।
ਪੂਰਾ ਸਾਫ ਟਰੈਕਟਰ ਹੈ ਜੀ।
ਤੇ ਕੀ ਡਿਮਾਂਡ ਕਰਦੇ ਹੋ?
ਇਹਦੀ ਡਿਮਾਂਡ ਆ ਜੀ ਚਾਰ ਨੱਬੇ, ਦੇ ਦਾਂਗੇ ਚਾਰ ਪੈਂਹਠ ਦਾ।
ਚਾਰ ਪੁਆਇੰਟ ਦਾ ਟਰੈਕਟਰ ਮਿਲ ਜੂ ਬਈ।
ਹਾਂਜੀ।
ਸਾਹਮਣੇ ਆ ਗਿਆ ਜੀ ਜੌਂਡੀਅਰ ਬਵੰਜਾ ਦਸ, ਬਿਲਕੁਲ ਨਵਾਂ ਟਰੈਕਟਰ ਨਾ, ਫੋਰ ਸਪੀਡ, ਬਿਲਕੁਲ ਨਵਾਂ ਟਰੈਕਟਰ ਆ।
ਹਾਂ, ਫੋਰ ਸਪੀਡ, ਪੀਵੀ ਇਕੱਤੀ ਮਾਨਸਾ ਦਾ ਨੰਬਰ ਹੈ।
ਪੀਬੀ ਇਕੱਤੀ ਮਾਨਸਾ ਦਾ ਨੰਬਰ ਆ। ਜੇ ਏਜੰਸੀ ਚ ਲੈਣ ਜਾਈਏ ਕਿੰਨੇ ਕੁ ਦਾ ਹੋਊ ਇਹ?
ਇਹ ਹੋਊ ਮੈਨੂੰ ਲੱਗਦਾ ਨੌਂ ਲੱਖ ਦਾ, ਸਾਢੇ ਅੱਠ ਦਾ।
ਠੀਕ ਆ, ਆਪਾਂ ਕਰ ਦਾਂਗੇ ਲੱਖ ਦਾ ਫਾਇਦਾ, ਸਵਾ ਲੱਖ ਦਾ, ਸਵਾ ਲੱਖ ਦਾ ਫਾਇਦਾ ਕਰ।
ਕਰ ਦਾਂਗੇ। ਹਾਂ, ਆਪਾਂ ਸਾਢੇ ਸੱਤ ਲੱਖ ਦਾ ਦੇ ਦਾਂਗੇ, ਸੱਤ ਪਚਾਸੀ ਡਿਮਾਂਡ ਆ, ਪੈਂਤੀ ਹਜ਼ਾਰ ਡਿਸਕਾਊਂਟ ਕਰ ਦਾਂਗੇ।
ਹਾਂਜੀ, ਠੀਕ, ਪੈਂਤੀ ਹਜ਼ਾਰ ਦਾ ਇਹ ਚੋਂ ਡਿਸਕਾਊਂਟ ਹੋ ਜੂ। ਜੇ ਨਵਾਂ ਲੈਣ ਜਾਓਗੇ ਨਾ, ਨਵਾਂ ਟਰੈਕਟਰ ਲੈਣ ਜਾਓਗੇ ਤਾਂ ਉਹਦੇ ਨਾਲੋਂ ਸਵਾ ਕੁ ਲੱਖ ਦਾ ਫਾਇਦਾ ਕਰਾ ਦਾਂਗੇ।
ਪੂਰਾ ਫੁੱਲ ਨਵਾਂ ਟਰੈਕਟਰ ਹੈ, ਫੋਰ ਸਪੀਡ ਆ, ਪੂਰਾ ਫੁੱਲ ਟੌਪ।
ਹੋਰ ਸਪੀਡ ਆ, ਘੱਟ ਚੱਲਿਆ ਟਰੈਕਟਰ, ਹਜ਼ਾਰ ਘੰਟਾ ਕੁ ਸੱਤ ਛੇ ਸੱਤ ਸੌ ਘੰਟੇ ਚੱਲਿਆ, ਫੋਰ ਸਪੀਡ ਆ, double pump double distributor, full top model ਆ, ਗੇਅਰ ਪ੍ਰੋ, ਜੌਂਡੀਅਰ ਬਵੰਜਾ ਦਸ, ਪੀਵੀ ਇਕੱਤੀ ਮਾਨਸਾ ਨੰਬਰ ਆ, ਦੋ ਹਜ਼ਾਰ ਬਾਈ ਮਾਡਲ ਆ।
ਹੂੰ ਨਾ ਛੇ ਸੱਤ ਸੌ ਫੁੱਲ ਟੌਪ। ਹਾਂ, ਬਵੰਜਾ ਦਸ,
ਡਿਮਾਂਡ ਰੱਖੀ ਆ ਸੱਤ ਲੱਖ ਪਚਾਸੀ ਹਜ਼ਾਰ।
ਸਾਢੇ ਸੱਤ ਦਾ ਦੇ ਦਾਂਗੇ।
ਸਾਢੇ ਸੱਤ ਦਾ ਟਰੈਕਟਰ ਬਈ ਤੁਹਾਨੂੰ ਮਿਲ ਜੂ। ਏਜੰਸੀ ਤੋਂ ਲੈਣ ਜਾਓਗੇ ਉਹਦੇ ਨਾਲ ਸਵਾ ਲੱਖ ਦਾ ਫਾਇਦਾ ਹੋਊ।
ਇਦੋਂ ਵੱਧ ਹੀ ਕਰ ਦਾਂਗੇ। ਸਵਰਾਜ ਆ ਗਿਆ ਜੀ ਸਾਹਮਣੇ।
ਦੋ ਹਜ਼ਾਰ ਚੌਦਾਂ ਮਾਡਲ ਜੀ।
four star reverse P T O, ਚੌਦਾਂ model, double pump, double distributor ਤੇ ਚਾਰ ਸਪੀਡ ਹੀ ਇਹ ਆ ਗਿਆ।
ਹਾਂਜੀ।
ਸਾਹਮਣੇ ਦੇਖ ਸਕਦੇ ਹੋ, ਘੋੜਾ ਬੰਪਰ ਲੱਗਿਆ, ਫਾਈਬਰ ਵਾਲੀ ਹੁੱਡ ਲੱਗੀ ਆ।
ਨਵੇਂ ਟਾਇਰ ਆ ਜੀ।
ਬਿਲਕੁਲ ਨਵੇਂ ਟਾਇਰ ਆ, ਚਾਰ ਗੁੱਡੀਆਂ ਵਾਲੇ ਟਾਇਰ ਆ ਗਏ ਬਾਈ।
ਹਾਂ।
ਤੇ ਮਾਡਲ ਆ ਗਿਆ ਚੌਦਾਂ। ਡਿਮਾਂਡ ਜੀ, ਡਿਮਾਂਡ?
ਡਿਮਾਂਡ ਪੰਜ ਲੱਖ ਰੁਪਇਆ।
ਪੰਜ ਲੱਖ ਰੁਪਏ ਦਾ ਡਿਮਾਂਡ ਆ ਬਾਈ। ਕਿੰਨੇ ਕੁ ਦਾ ਹੋਊਗਾ ਇਹ ਜੀ?
ਇਹ ਦੇ ਦਾਂਗੇ ਚਾਰ ਅੱਸੀ ਦਾ ਜੀ।
ਚਾਰ ਲੱਖ ਅੱਸੀ ਹਜ਼ਾਰ ਦਾ ਟਰੈਕਟਰ ਇਹ ਮਿਲ ਜੂ। ਸਾਹਮਣੇ ਹੈਗਾ ਜੀ ਸੋਨਾਲਿਕਾ।
ਦੋ ਹਜ਼ਾਰ ਉੱਨੀ ਮਾਡਲ ਜੀ।
ਉੱਨੀ ਮਾਡਲ, D I ਪੰਜਾਹ ਦਾ ਸਿਕੰਦਰ ਮਾਡਲ।
P B ਬਾਈ ਫਾਜ਼ਿਲਕਾ ਦਾ ਨੰਬਰ ਆ।
ਪਾਵਰ।
ਫੁੱਲ ਸੋਹਣਾ।
ਫਾਜ਼ਿਲਕਾ ਦਾ ਨੰਬਰ ਆ, double pump, double distributor, full top model ਆ। ਟਾਇਰਾਂ ਦੀ ਕੀ ਕੰਡੀਸ਼ਨ ਆ ਬਈ?
ਟਾਇਰ ਨਾਲ ਦੀ ਹੈ ਜੀ।
ਨਾਲ ਦੇ ਟਾਇਰ ਆ ਤੇ ਪੂਰਾ ਸਾਫ ਸੁਥਰਾ ਟਰੈਕਟਰ ਆ, ਪਲੇਟ ਪਲੂਟ ਫਾਰਮ ਦਾ ਖੁੱਲਾ ਡੁੱਲਾ ਤੇ ਬਵੰਜਾ horse power, power plus, H D M heavy duty mileage, ਘੱਟ ਤੇਲ ਖਰਚੇ ਵਾਲਾ ਟਰੈਕਟਰ ਆ ਗਿਆ।
ਹੂੰ। ਹਾਂਜੀ।
ਮਾਡਲ ਜੀ?
ਮਾਡਲ ਉੱਨੀ।
ਉੱਨੀ ਮਾਡਲ ਆ। ਡਿਮਾਂਡ ਕੀ ਕਰਦੇ ਹੋ?
ਪੰਜ ਪੰਦਰਾਂ।
ਪੰਜ ਪੰਦਰਾਂ ਦਾ ਡਿਮਾਂਡ ਆ ਬਈ ਕਾਲੇ। ਕਿੰਨੇ ਦਾ ਹੋਊ ਇਹ?
ਕਰ ਦਾਂਗੇ ਪੱਚੀ ਹਜ਼ਾਰ ਡਿਸਕਾਊਂਟ।
ਪੱਚੀ ਹਜ਼ਾਰ ਡਿਸਕਾਊਂਟ ਇਹ ਚੋਂ ਹੋ ਜਾਊਗਾ। ਸਾਹਮਣੇ ਆ ਗਿਆ ਅੱਠ ਸੌ ਪਚਵੰਜਾ ਚਾਰ ਸਟਾਰ।
ਦੋ ਹਜ਼ਾਰ ਅਠਾਰਾਂ model.
Reverse P T O, double pump, double distributor, ਘੋੜਾ ਬੰਪਰ ਲੱਗਾ, ਅਠਾਰਾਂ ਮਾਡਲ, ਚਾਰ ਗੁੱਡੀ ਵਾਲੀ ਇਹਦੇ ਟਾਇਰ ਆ ਗਏ ਫਰੰਟ ਵਾਲੇ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਨਵੇਂ ਮਰਕੀ ਹੈ ਜੀ, ਪਿਛਲੇ ਹੋਣਗੇ ਪਚੱਤਰ ਅੱਸੀ ਪੈਸੇ।
ਠੀਕ ਆ ਜੀ, ਸੋਲਾਂ ਦੇ ਟਾਇਰਾਂ 'ਚ।
ਸੋਲਾਂ ਦੇ ਟਾਇਰਾਂ ਚ ਐਚ ਆਰ ਨੰਬਰ ਆ, ਐਨਓਸੀ ਦੇ ਦਾਂਗੇ।
ਰੰਗ ਪੇਂਟ ਦਾ ਵੀ?
ਰੰਗ ਪੇਂਟ ਦਾ ਓਰੀਜਨਲ।
ਪੂਰਾ ਓਰੀਜਨਲ। ਨੰਬਰ ਆ ਗਿਆ ਜੀ ਇਹ ਹਰਿਆਣਾ।
ਘੋੜਾ ਬੰਪਰ ਲੱਗਿਆ।
ਘੋੜਾ ਬੰਪਰ ਲੱਗਿਆ, ਪੂਰੇ ਰੰਗ ਪੇਂਟ ਦਾ ਵੀ ਸੋਹਣਾ ਟਰੈਕਟਰ, ਅਠਾਰਾਂ ਮਾਡਲ ਆ। ਡਿਮਾਂਡ ਜੀ?
ਡਿਮਾਂਡ ਪੰਜ ਬਾਨਵੇਂ, ਕਰ ਦਾਂਗੇ ਪੱਚੀ ਹਜ਼ਾਰ ਡਿਸਕਾਊਂਟ।
ਪੱਚੀ ਹਜ਼ਾਰ ਡਿਸਕਾਊਂਟ ਇਹ ਚੋਂ ਹੋ ਜਾਊਗਾ। ਘਰੇ ਬਈ ਜਿਹੜੇ ਟਰੈਕਟਰ ਖੜੇ ਆ, ਕਿਹੜੇ ਕਿਹੜੇ ਆ?
ਘਰੇ ਖੜੇ ਆ ਆਪਣੇ ਕੋਲੇ ਦੋ ਹਜ਼ਾਰ ਵੀਹ ਮਾਡਲ ਅੱਠ ਸੌ ਪਚਵੰਜਾ ਖੜਾ।
ਹਾਂਜੀ।
ਦੋ ਹਜ਼ਾਰ ਇੱਕੀ ਖੜਾ ਤਿੰਨ ਸਪੀਡ।
ਹਾਂਜੀ।
ਪੰਤਾਲੀ ਦਾ ਫਾਰਮ ਖੜਾ।
ਹਾਂਜੀ।
ਦਸ ਮਾਡਲ।
ਠੀਕ ਆ ਜੀ।
ਤੇ ਬਵੰਜਾ ਚਾਰ ਖੜਾ ਜੀ।
ਹਾਂਜੀ।
ਤੇ ਛੱਤੀ ਤੀਹ ਸੁਪਰ ਖੜਾ।
ਹਾਂਜੀ।
ਤੇ ਸੱਠ ਪਚਵੰਜਾ ਖੜਾ ਚੌਦਾਂ ਮਾਡਲ। ਕਈ ਟਰੈਕਟਰ ਖੜੇ ਆ।
ਠੀਕ ਆ ਜੀ, ਮਤਲਬ ਘਰੇ ਵੀ ਨੌਂ ਦਸ ਟਰੈਕਟਰ ਹੈਗੇ ਆ।
ਹੈਗੇ ਆ, ਅਗਲੀ ਮੰਡੀ ਲਿਆਵਾਂਗੇ।
ਠੀਕ ਆ ਜੀ। ਤੇ ਮੰਡੀ 'ਚ ਕੀ ਲੋਕੇਸ਼ਨ ਹੈ ਜੀ ਆਪਣੀ?
ਆਪਣੀ ਜੀ ਮੌੜ ਵਾਲੀ ਸਾਈਡ, ਤਿੰਨ ਨੰਬਰ।
ਮੌੜਾਂ ਵਾਲੀ ਸੜਕ ਠੀਕ ਆ ਜੀ। ਪਿੰਡ ਜੀ ਕਿਹੜਾ?
ਪਿੰਡ ਕੋਟਲੀ ਕਲਾਂ, ਨੇੜੇ ਮੌੜ ਮੰਡੀ।
ਠੀਕ ਆ। ਕੰਟੈਕਟ ਨੰਬਰ ਜੀ?
ਅਠੱਤਰ ਅੱਠ ਸੌ ਤਿਰਾਸੀ ਛਿਆਹਠ ਜ਼ੀਰੋ ਜ਼ੀਰੋ ਸੱਤ।
ਠੀਕ ਆ ਜੀ। ਪੁਰਾਣਾ ਟਰੈਕਟਰ ਵੀ ਕੱਟਿਆ ਜਾਊ, ਲੋਨ ਵੀ ਹੋ ਜੂ। ਧੰਨਵਾਦ ਬਾਈ ਜੀ।
ਧੰਨਵਾਦ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।